ਤੁਸੀਂ ਜੁੜੇ ਹੋ GURUHARSAHAI LIVE ਨਾਲ ਤੇ ਲਾਈਵ ਤੁਹਾਡੇ ਨਾਲ ਗੱਲਬਾਤ ਦੇ ਲਈ ਕਿਹਾ ਸੀ ਸਾਢੇ ਨੌ ਵਜੇ ਲਾਈਵ ਹੋਵਾਂਗੇ ਤੇ ਲਾਈਵ ਜਿਹੜੀ ਵੱਡੀ ਜਾਣਕਾਰੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਜਸ਼ਨ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਜਿਹੜਾ ਉਹ ਆ ਚੁੱਕਿਆ ਹੈ। ਸਭ ਤੋਂ ਪਹਿਲਾਂ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਮਾਮਲੇ 'ਚ ਨਵਾਂ ਮੋੜ ਕੀ ਆਇਆ? ਇੱਕ ਐਫ ਆਈ ਆਰ ਜਿਹੜੀ ਆ ਉਹ ਦਰਜ ਕਰ ਲਈ ਗਈ ਹੈ। ਜਿਹੜੀ ਸਿੱਟ ਬਿਠਾਈ ਗਈ ਸੀ, ਸਿੱਟ ਵੱਲੋਂ ਆਪਣਾ ਫੈਸਲਾ ਦੇ ਦਿੱਤਾ ਗਿਆ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹੈਗੇ ਆ। ਸਭ ਤੋਂ ਪਹਿਲੇ ਮੈਂ ਦੱਸ ਦਿੰਦਾ, ਅਠਵੰਜਾ ਨੰਬਰ ਐਫ ਆਈ ਆਰ ਦਰਜ ਕੀਤੀ ਗਈ ਆ। ਇਹ ਐਫ ਆਈ ਆਰ ਦੀ ਉਹ ਕਾਪੀ ਹੈ ਮੇਰੇ ਹੱਥ ਦੇ ਵਿੱਚ। ਸਵੇਰ ਤੋਂ ਇਹ ਗੱਲ ਚਰਚਾ ਦੇ ਵਿੱਚ ਸੀ ਵੱਖ-ਵੱਖ WhatsApp ਗਰੁੱਪਾਂ ਦੇ ਵਿੱਚ, ਐਫ ਆਈ ਆਰ ਕਿੱਥੇ ਹੈ, ਐਫ ਆਈ ਆਰ ਹੋਈ ਹੈ, ਕਿੰਨਾ ਲੋਕਾਂ ਤੇ ਐਫ ਆਈ ਆਰ ਹੋਈ ਹੈ, ਸਾਰੇ ਨਾਮ ਵੀ ਦੱਸ ਦਿੰਦੇ ਆ। ਇੱਕ ਇੱਕ ਜਾਣਕਾਰੀ ਇਸ ਐਫ ਆਈ ਆਰ ਦੇ ਵਿੱਚ ਪਾਈ ਗਈ ਹੈ। ਪੂਰੀ ਜਾਣਕਾਰੀ ਤੁਹਾਨੂੰ ਦੱਸਣੀ ਹੈਗੀ ਆ। ਪੂਰੀ ਕਾਪੀ ਜਿਹੜੀ ਹੈ ਦੇਖ ਸਕਦੇ ਹੋ, ਪੂਰੀ ਕਾਪੀ ਮੇਰੇ ਹੱਥ ਦੇ ਵਿੱਚ ਹੈ। ਲਾਈਵ ਹੀ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਤੇ ਲਾਈਵ ਹੀ ਤੁਹਾਨੂੰ ਦੱਸਣਾ ਹੈਗਾ ਜਸ਼ਨ ਦੇ ਮਾਮਲੇ ਦੇ ਵਿੱਚ ਕੀ ਮੋੜ ਆਇਆ, ਕਿਵੇਂ ਹੋਇਆ। ਸਭ ਤੋਂ ਪਹਿਲਾਂ ਜਸ਼ਨ ਜਿਹੜੀ ਆਤਮ ਹੱਤਿਆ ਕਰ ਲੈਂਦਾ ਹੈਗਾ, ਉਸ ਤੋਂ ਬਾਅਦ ਜੋ ਕੁਝ ਹੋਇਆ ਸਭ ਲੋਕਾਂ ਦੇ ਸਾਹਮਣੇ ਹੈ। ਇੱਕ ਦਰਖਾਸਤ ਜਿਹੜੀ ਹੈ ਪਰਿਵਾਰ ਦੇ ਵੱਲੋਂ, ਇੱਕ ਐਕਸ਼ਨ ਕਮੇਟੀ ਤਿਆਰ ਹੋਈ, ਉਹ ਦਰਖਾਸਤ ਦੇ ਦਿੰਦੀ ਹੈਗੀ ਹੈ ਐਸਐਸਪੀ ਫਿਰੋਜ਼ਪੁਰ ਨੂੰ। ਉਸ ਤੋਂ ਬਾਅਦ ਇੱਕ ਸਿੱਟ ਬਿਠਾ ਦਿੱਤੀ ਜਾਂਦੀ ਹੈ। ਜਿਹੜੀ ਦਰਖਾਸਤ ਦਿੱਤੀ ਜਾਂਦੀ ਹੈ ਪਰਿਵਾਰ ਦੇ ਵਿੱਚ ਵੱਲੋਂ, ਉਸ ਦੇ ਵਿੱਚ ਦੋ ਨਾਮ ਹੀ ਸਿਰਫ ਦਿੱਤੇ ਜਾਂਦੇ ਆ। ਪਰ ਜਿਹੜੀ ਹੁਣ ਐਫ ਆਈ ਆਰ ਹੋਈ ਆ, ਹੈਰਾਨੀਜਨਕ ਐਫ ਆਈ ਆਰ ਦੇ ਵਿੱਚ ਇੱਕ ਨਿਕਲ ਕੇ ਸਾਹਮਣੇ ਆਇਆ, ਉਹਨਾਂ ਨਾਵਾਂ ਤੋਂ ਇਲਾਵਾ ਇੱਕ ਸੌ ਅੱਠ ਜਿਹੜੀ ਧਾਰਾ ਲਗਾਈ ਗਈ ਹੈ, ਇੱਕ ਇਕਾਹਠ ਬਟਾ ਦੋ ਇਕਾਹਠ ਬਾਈ ਦੋ ਵੀ ਲਗਾਈ ਗਈ ਹੈ। ਕੀ ਹੋਇਆ ਜਿਹੜੀ ਐਫ ਆਈ ਆਰ ਦੇ ਵਿੱਚ? ਅਠਵੰਜਾ ਨੰਬਰ ਐਫ ਆਈ ਆਰ ਹੈ, ਪਰਚਾ ਦਰਜ ਕਰ ਲਿਆ ਗਿਆ ਹੈ ਵੱਖ-ਵੱਖ ਧਾਰਾਵਾਂ ਦੇ ਤਹਿਤ। ਪਰਚਾ ਦਰਜ ਹੋਇਆ ਕਿਹਦੇ ਤੇ ਹੈ? ਸੋਨਾ ਸਿੰਘ ਪੁੱਤਰ ਮਾਲ ਸਿੰਘ ਦੇ ਪਰਚਾ ਦਰਜ ਹੋਇਆ, ਪਿੰਡ ਹੈ ਤਰਿੱਡਾ। ਤਰਿੱਡਾ ਪਿੰਡ ਦੇ ਸੋਨਾ ਸਿੰਘ ਪੁੱਤਰ ਮਾਲ ਸਿੰਘ ਦੇ ਮਾਮਲਾ ਦਰਜ ਹੋਇਆ ਤੇ ਨਾਲ ਹੀ ਕੁਲਦੀਪ ਸਿੰਘ ਪੁੱਤਰ ਹਰਕਿਸ਼ਨ ਸਿੰਘ ਦੇ ਨਾਮ ਐਫ ਆਈ ਆਰ ਦੇ ਵਿੱਚ ਦਰਜ ਹੈ ਤੇ ਹਰਦੀਪ ਸਿੰਘ ਪੁੱਤਰ ਕੁਲਦੀਪ ਸਿੰਘ ਤੇ ਵੀ ਪਰਚਾ ਦਰਜ ਕਰ ਲਿਆ ਗਿਆ। ਇਸ ਐਫ ਆਈ ਆਰ ਦੇ ਵਿੱਚ ਨਾਮ ਉਹ ਵੀ ਹੈ, ਪਰ ਇੱਕ ਨਾਮ ਹੋਰ ਹੈ ਸੁਖਵਿੰਦਰ ਸਿੰਘ, ਸੁਖਵਿੰਦਰ ਸਿੰਘ ਪੁੱਤਰ ਬਲਜੀਤ ਸਿੰਘ, ਇਹ ਵੀ ਪਿੰਡ ਤਰਿੱਡਾ ਦਾ ਦੱਸਿਆ ਜਾ ਰਿਹਾ। ਵੱਡੀ ਗੱਲ ਜਿਹੜੀ ਹੁਣ ਦੱਸਣ ਜਾ ਰਿਹਾ ਹੈਗਾ, ਜਿਸ ਵਿਅਕਤੀ ਦਾ ਜ਼ਿਕਰ ਸਰਦਾਰ ਫੌਜਾ ਸਿੰਘ ਸਰਾਰੀ ਹਲਕਾ ਵਿਧਾਇਕ GURUHARSAHAI ਨੇ ਇੱਕ ਚੈਨਲ ਤੇ ਜ਼ਿਕਰ ਕੀਤਾ ਹੈਗਾ ਸੀ, ਉਸ ਦਾ ਵੀ ਨਾਮ ਇਸ ਪਰਚੇ ਦੇ ਵਿੱਚ ਰੱਖ ਲਿਆ ਹੈਗਾ। ਕਰਨਵੀਰ ਸਿੰਘ ਢਿੱਲੋਂ ਪੁੱਤਰ ਬਲਦੇਵ ਸਿੰਘ ਪਿੰਡ ਨਿੱਜਰ, ਕਰਨ ਢਿੱਲੋਂ ਨਿੱਜਰ ਨੂੰ ਵੀ ਇਸ ਮਾਮਲੇ ਦੇ ਵਿੱਚ ਸ਼ਾਮਲ ਕਰ ਲਿਆ, ਇਸ ਐਫ ਆਈ ਆਰ ਦੇ ਵਿੱਚ ਸ਼ਾਮਲ ਕਰ ਲਿਆ। ਪੰਜ ਲੋਕਾਂ ਦੇ ਬਾਏ ਨੇਮ ਪਰਚਾ ਦਰਜ ਕੀਤਾ ਗਿਆ। ਐਫ ਆਈ ਆਰ ਦੇ ਵਿੱਚ ਕੀ ਕੁਝ ਲਿਖਿਆ ਹੈ, ਤੁਹਾਨੂੰ ਪੂਰੀ ਜਿਹੜੀ ਹੈ ਐਫ ਆਈ ਆਰ the copy ਪੜ੍ਹ ਕੇ ਦੱਸ ਦਿੰਦੇ ਹੈਗੇ ਆ। ਬਕਾਇਦਾ ਸੀਨੀਅਰ ਪੁਲਿਸ ਕਪਤਾਨ ਫਿਰੋਜ਼ਪੁਰ ਦੇ ਵੱਲੋਂ ਆਤਮ ਹੱਤਿਆ ਜਿਹੜੀ ਕਰ ਲਈ ਸੀ, ਤਰਸੇਮ ਸਿੰਘ ਵੱਲੋਂ ਜਿਹੜੇ ਬਿਆਨ ਦਿੱਤੇ ਗਏ ਸੀ, ਉਸ ਤੋਂ ਬਾਅਦ ਇੱਕ ਦਰਖਾਸਤ ਜ਼ਰੂਰ ਪਰਿਵਾਰ ਦੇ ਵੱਲੋਂ ਦਿੱਤੀ ਗਈ ਸੀ, ਜਿੰਦੇ ਵਿੱਚ ਹਲਕੇ ਦੇ ਵਿਧਾਇਕ ਤੇ ਉਹਨਾਂ ਦੇ ਪੀਏ ਦਾ ਕਥਿਤ ਤੌਰ ਤੇ ਜ਼ਿਕਰ ਕੀਤਾ ਗਿਆ ਸੀ ਪਹਿਲੀ ਦਰਖਾਸਤ ਦੇ ਵਿੱਚ। ਪਰ ਜਦੋਂ ਇਹ ਐਫ ਆਈ ਆਰ the copy ਨੂੰ ਅਸੀਂ ਪੜ੍ਹਦੇ ਹਾਂ ਤਾਂ ਕੁਝ ਹੋਰ ਹੀ ਮਿਲਦਾ ਹੈ। ਕੀ ਮਿਲਦਾ ਹੈ? ਦੇਖੋ ਕੀ ਲਿਖਿਆ ਗਿਆ ਇਸ ਐਫ ਆਈ ਆਰ ਦੇ ਵਿੱਚ। ਮਿਤੀ ਛੇ ਛੇ ਦੋ ਹਜ਼ਾਰ ਪੱਚੀ, ਦਰਖਾਸਤ ਨੰਬਰ ਗਿਆਰਾਂ ਅਠੱਤਰ, ਤਰਸੇਮ ਲਾਲ ਪੁੱਤਰ ਗੁਰਪ੍ਰਸਾਦ ਵਾਸੀ ਪਿੰਡ ਤਰਿੱਡਾ, ਥਾਣਾ ਲੱਖੋਕੇ ਬਹਿਰਾਮ, ਤਹਿਸੀਲ ਗੁਰੂ ਸਾਹਿਬ, ਜ਼ਿਲ੍ਹਾ ਫਿਰੋਜ਼ਪੁਰ ਦੇ ਸਬੰਧ ਵਿੱਚ ਸ਼੍ਰੀਮਾਨ ਜੀ, ਉਪਰੋਕਤ ਵਿਸ਼ਾ ਵਿੱਚ ਦਰਜ ਦਰਖਾਸਤ ਵੱਲੋਂ ਤਰਸੇਮ ਸਿੰਘ ਦੇ ਸਬੰਧ 'ਚ ਬੇਨਤੀ ਹੈ ਕਿ ਦਰਖਾਸਤ ਕਰਤਾ ਤਰਸੇਮ ਲਾਲ ਨੇ ਆਪਣੀ ਦਰਖਾਸਤ ਵਿੱਚ ਜ਼ਿਕਰ ਕੀਤਾ ਕਿ ਉਸਦੇ ਲੜਕੇ ਜਸ਼ਨਪ੍ਰੀਤ ਬਾਵਾ ਸਰਪੰਚ ਵੱਲੋਂ ਕੀਤੀ ਗਈ ਆਤਮ ਹੱਤਿਆ ਸੰਬੰਧੀ ਪੜਤਾਲ ਕਰਕੇ ਬਣਦੀ ਕਾਰਵਾਈ ਕੀਤੀ ਜਾਏ। ਪੜਤਾਲ ਦਾ ਦਰਖਾਸਤੀ ਤਰਸੇਮ ਲਾਲ ਪਰਿਵਾਰਕ ਮੈਂਬਰ ਮੋਤਬਰ ਵਿਅਕਤੀਆਂ ਦੇ ਸਪੈਸ਼ਲ ਜਾਂਚ ਟੀਮ ਪਾਸ ਹਾਜ਼ਰ ਹੋਇਆ। ਇਸ ਵਿੱਚ ਇਹ ਦੱਸਿਆ ਗਿਆ ਤਰਸੇਮ ਲਾਲ ਹਾਜ਼ਰ ਹੋਇਆ ਹੈ ਉਸ ਟੀਮ ਦੇ ਕੋਲ। ਸਪੈਸ਼ਲ ਜਾਂਚ ਟੀਮ ਵੱਲੋਂ ਹਾਜ਼ਰ ਆਏ ਵਿਅਕਤੀਆਂ ਔਰਤ ਔਰਤ ਨੂੰ ਸ਼ਾਮਲ ਪੜਤਾਲ ਕਰਕੇ ਸੁਣਿਆ ਗਿਆ। ਬਿਆਨ ਬਿਆਨ ਕਲਮਬੱਧ ਕੀਤੇ ਗਏ। ਵਾਚਨ ਤੋਂ ਬਾਅਦ ਹਿੱਤ ਹਨ, ਜਿਨ੍ਹਾਂ ਦਾ ਵੇਰਵਾ ਹੇਠ ਲਿਖੇ ਅਨੁਸਾਰ ਹੈ। ਤਰਸੇਮ ਲਾਲ ਪੁੱਤਰ ਗੁਰਪ੍ਰਸਾਦ, ਪਿੰਡ ਤਰਿੱਡਾ, ਥਾਣਾ ਲੱਖੋਕੇ ਬਹਿਰਾਮ, ਤਹਿਸੀਲ GURUHARSAHAI, ਜ਼ਿਲ੍ਹਾ ਫਿਰੋਜ਼ਪੁਰ। ਵੀਨਾ ਰਾਣੀ ਪਤਨੀ ਤਰਸੇਮ ਲਾਲ ਪੁੱਤਰ ਗੁਰਪ੍ਰਸਾਦ, ਪਿੰਡ ਤਰਿੱਡਾ, ਥਾਣਾ ਲੱਖੋਕੇ ਬਹਿਰਾਮ, ਤਹਿਸੀਲ GURUHARSAHAI, ਜ਼ਿਲ੍ਹਾ ਫਿਰੋਜ਼ਪੁਰ। ਅਗਲਾ ਨਾਮ ਹੈ ਸੁਖਦਰਸ਼ਨ ਸਿੰਘ ਪੁੱਤਰ ਪ੍ਰੇਮਨਾਥ ਵਾਸੀ ਪਿੰਡ ਸ਼ਰੀਵਾਲਾ ਬਰਾੜ। ਇਸ ਦੇ ਵਿੱਚ ਇਹ ਲਿਖਿਆ ਗਿਆ ਵੀ ਇਹ ਲੋਕ ਬਕਾਇਦਾ ਪੇਸ਼ ਹੋਏ, ਜਿਹੜੇ ਬਿਆਨ ਦਿੱਤੇ ਗਏ ਉਹਦੇ ਵਿੱਚ ਇੱਕ ਜ਼ਿਕਰ ਹੋਰ ਹੈ, ਸੁਖਦਰਸ਼ਨ ਸਿੰਘ ਪੁੱਤਰ ਪ੍ਰੇਮਨਾਥ ਵਾਸੀ ਪਿੰਡ ਸ਼ਰੀਵਾਲਾ ਬਰਾੜ ਤੇ ਨਾਲ ਹੀ ਥਾਣਾ GURUHARSAHAI ਇਹਨਾਂ ਦਾ, ਜ਼ਿਲ੍ਹਾ ਫਿਰੋਜ਼ਪੁਰ ਹੈ। ਤੇ ਇੱਕ ਨਾਮ ਹੋਰ ਹੈ, ਚੌਥਾ ਨਾਮ ਭੁਪਿੰਦਰ ਸਿੰਘ ਪੁੱਤਰ ਬੂੜ ਸਿੰਘ ਵਾਸੀ ਪਿੰਡ ਟਿੱਲੂ ਰਾਈ, ਜ਼ਿਲ੍ਹਾ ਫਿਰੋਜ਼ਪੁਰ। ਤੇ ਪੰਜਵੇਂ ਨਾਮ ਦੇ ਵਿੱਚ ਰਜਿੰਦਰ ਸਿੰਘ ਸਾਬਕਾ ਸਰਪੰਚ ਪੁੱਤਰ ਹਾਕਮ ਸਿੰਘ ਵਾਸੀ ਪਿੰਡ ਮਲਕਜਾਦਾ ਤੇ ਲਖਵਿੰਦਰ ਸਿੰਘ ਪੁੱਤਰ ਗੁਲਜ਼ਾਰ ਸਿੰਘ ਵਾਸੀ ਲੈਪੋ ਤੇ ਕੁਲਬੀਰ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਪਿੰਡ ਕਾਹਨ ਸਿੰਘ ਵਾਲਾ, ਕੁਲਬੀਰ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਪਿੰਡ ਕਾਹਨ ਸਿੰਘ ਵਾਲਾ ਅਤੇ ਬਲਰਾਮ ਸਿੰਘ ਪੁੱਤਰ ਨਰਜੀਤ ਕੁਮਾਰ ਵਾਸੀ ਪਿੰਡ ਪੰਜੇਕੇ, ਯਾਨੀ ਕਿ ਮੰਡੀ ਪੰਜੇਕੇ ਦਾ ਇੱਕ ਸਾਂਝਾ ਬਿਆਨ ਇਸ ਦੇ ਵਿੱਚ ਲਿਖਿਆ ਗਿਆ ਵੀ ਸਾਂਝਾ ਬਿਆਨ ਇਹਨਾਂ ਲੋਕਾਂ ਨੇ, ਤਰਸੇਮ ਲਾਲ ਅਤੇ ਉਹਨਾਂ ਦੀ ਪਤਨੀ ਤੇ ਇਹਨਾਂ ਲੋਕਾਂ ਵੱਲੋਂ ਇੱਕ ਸਾਂਝਾ ਬਿਆਨ ਜਿਹੜਾ ਉਹ ਦਿੱਤਾ ਗਿਆ। ਦਰਖਾਸਤੀ ਤਰਸੇਮ ਵੱਲੋਂ ਵੱਲੋਂ ਪੇਸ਼ ਕੀਤੇ ਗਏ ਦਸਤਾਵੇਜ਼ ਦਾ ਵੇਰਵਾ ਵੀ ਤਰਸੇਮ ਲਾਲ ਨੇ ਇੱਕ ਵੇਰਵਾ ਜਿਹੜਾ ਦਿੱਤਾ ਹੈ ਇਸ ਐਫ ਆਈ ਆਰ ਦੇ ਵਿੱਚ ਉਹ ਲਿਖਿਆ ਗਿਆ। ਬਹੁਤ ਲੰਬੀ ਐਫ ਆਈ ਆਰ ਹੈ, ਕਾਪੀ ਵੀ ਜਲਦੀ ਅਸੀਂ ਨਸ਼ਰ ਕਰ ਦਿੰਦੇ ਹਾਂ। ਇਹਦੇ ਵਿੱਚ ਜ਼ਿਕਰ ਕੀਤਾ ਗਿਆ ਜਸ਼ਨਪ੍ਰੀਤ ਬਾਵਾ ਨੇ ਜਿਹੜੀਆਂ ਜਿਹੜੀਆਂ ਦਰਖਾਸਤਾਂ ਪਹਿਲਾਂ ਦਿੱਤੀਆਂ ਗਈਆਂ ਸੀ ਉਸ ਦਰਖਾਸਤਾਂ ਨੂੰ ਵੀ ਬਕਾਇਦਾ ਲਿਖਿਆ ਗਿਆ, ਕਿੱਥੇ ਕਿੱਥੇ ਉਹਨਾਂ ਦਰਖਾਸਤਾਂ ਲਿਖ ਕੇ ਪਾਈਆਂ ਗਈਆਂ ਸੀ, ਉਸ ਦੇ ਤਹਿਤ ਇਹਨਾਂ ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ। ਪਰ ਨਾਲ ਜਿਹੜੇ ਲੋਕ ਗਏ ਉਹ ਵੀ ਜ਼ਿਕਰ ਕਰਤਾ, ਜਿਨ੍ਹਾਂ ਲੋਕਾਂ ਦੇ ਨਾਲ ਨਾਮ ਦੱਸ ਦਿੱਤੇ, ਕਾਹਨ ਸਿੰਘ ਵਾਲਾ ਤੋਂ ਹੈ ਕੁਲਬੀਰ ਸਿੰਘ, ਇਸੇ ਤਰ੍ਹਾਂ ਬਲਰਾਮ ਪੁੱਤਰ ਨਰਜੀਤ ਕੁਮਾਰ ਮੰਡੀ ਪੰਜੇ ਕੇ ਅਵਤਾਰ ਤੋਂ, ਇੱਕ ਜਿਹੜਾ ਹੈਗਾ ਟਿੱਲੂ ਰਾਈ ਤੋਂ ਆ, ਇੱਕ ਸ਼ਰੀ ਵਾਲਾ ਬਰਾੜ ਤੋਂ, ਉਸ ਤੋਂ ਬਾਅਦ ਪਰਿਵਾਰਾਂ ਦਾ ਜ਼ਿਕਰ ਜਿਹੜਾ ਕੀਤਾ ਗਿਆ। ਇਹਨਾਂ ਸਾਰਿਆਂ ਦੇ ਬਿਆਨਾਂ ਦੇ ਹਿਸਾਬ ਤੇ ਜਿਹੜੀ ਇਹ ਗੱਲ ਕਹੀ ਗਈ ਹੈ ਇਸ ਐਫ ਆਈ ਆਰ ਦੇ ਵਿੱਚ, ਜਿਹੜਾ ਬਿਆਨ ਹੈ ਉਸ ਬਿਆਨ ਦੇ ਆਧਾਰ ਤੇ ਪੁਲਿਸ ਨੇ ਜਿਹੜਾ ਮਾਮਲਾ ਦਰਜ ਕੀਤਾ ਹੈ, ਪੰਜ ਲੋਕਾਂ ਤੇ ਮਾਮਲਾ ਦਰਜ ਕਰ ਲਿਆ ਗਿਆ। ਕਿਤੇ ਵੀ ਜਿਹੜੇ ਧਰਨੇ ਲੱਗ ਰਹੇ ਸੀ, ਰੋਸ ਮੁਜ਼ਾਹਰੇ ਹੋ ਰਹੇ ਸੀ, ਪਰਿਵਾਰ ਵਾਰ-ਵਾਰ ਕਹਿ ਰਿਹਾ ਸੀ। ਤੇ ਇੱਕ ਗੱਲ ਮੈਂ ਹੋਰ ਕਹਿ ਦਿਆਂ, ਪਿਛਲੇ ਦਿਨਾਂ ਦੇ ਵਿੱਚ ਜਸ਼ਨ ਦੇ ਫਾਦਰ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਫਿਰੋਜ਼ਪੁਰ ਦੇ ਵਿੱਚ ਸਤਲੁਜ ਪ੍ਰੈਸ ਕਲੱਬ ਦੇ ਵਿੱਚ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਇਹ ਗੱਲ ਬਕਾਇਦਾ ਉਹਨਾਂ ਵੱਲੋਂ ਕਹੀ ਗਈ, ਔਨ ਰਿਕਾਰਡ ਹੈ, GURUHARSAHAI LIVE channel ਤੇ ਪਈ ਆ, ਹੋਰ ਕਾਫੀ ਚੈਨਲਾਂ ਤੇ ਉਹ ਲਾਈਵ ਰਿਕਾਰਡਿੰਗ ਪਈ ਹੈ, ਤੁਸੀਂ ਦੇਖ ਸਕਦੇ ਹੋ। ਉਸ ਦੇ ਵਿੱਚ ਉਸ ਦੇ ਪਿਤਾ ਨੇ ਇਹ ਗੱਲ ਕਿਹਾ ਸੀ ਵੀ ਸਾਨੂੰ ਸਿੱਟ ਵਾਲੇ ਰਾਤ ਨੂੰ ਬੁਲਾ ਕੇ ਲੈ ਗਏ, ਰਾਤ ਨੂੰ ਬੁਲਾਉਣ ਤੋਂ ਬਾਅਦ ਜਦ ਸਾਨੂੰ ਲੈ ਕੇ ਜਾਂਦੇ ਆ, ਪਤਾ ਨਹੀਂ ਕਿਹੜੇ ਫਾਰਮਾਂ ਤੇ ਸਾਡੇ ਸਾਈਨ ਕਰਾ ਲਏ, ਕਿੱਥੇ ਕਰਾ ਲਿਆ। ਮੇਰੇ ਘਰ ਵਾਲੀ ਤਰਸੇਮ ਲਾਲ ਨੇ ਉਸ ਕਾਨਫਰੰਸ ਦੇ ਵਿੱਚ ਇਹ ਗੱਲ ਕਿਹਾ ਵੀ ਉਹ ਅੰਗੂਠਾ ਲਾਉਂਦੀ ਹੈ, ਮੇਰੇ ਸਾਈਨ ਕਿਤੇ ਕਰਵਾ ਲਏ ਗਏ, ਕਿਤੇ ਕਿੱਥੇ ਸਾਈਨ ਕਰਵਾਏ ਗਏ, ਕਿੰਨਾ ਨਾਮਾਂ ਤੇ ਕਰਵਾਏ ਗਏ, ਇਹ ਗੱਲ ਦਾ ਉਹਨਾਂ ਦੇ ਫਾਦਰ ਸਾਹਿਬ ਜ਼ਿਕਰ ਕਰ ਚੁੱਕੇ ਆ ਉਸ ਦਿਨ ਦੀ ਕਾਨਫਰੰਸ ਦੇ ਵਿੱਚ। ਪਰ ਅੱਜ ਜਿਹੜੀ ਐਫ ਆਈ ਆਰ ਨਿਕਲ ਕੇ ਬਾਹਰ ਆਈ ਹੈ, ਇਹ ਐਫ ਆਈ ਆਰ ਦਰਜ ਹੋ ਜਾਂਦੀ ਹੈ। ਕੱਲ ਸ਼ਾਮ ਐਫ ਆਈ ਆਰ ਥਾਣਾ ਲੱਖੋਕੇ ਬਹਿਰਾਮ ਦੇ ਵਿੱਚ ਦਰਜ ਹੁੰਦੀ ਹੈ। ਅੱਜ ਸਾਰਾ ਦਿਨ ਇਸ ਐਫ ਆਈ ਆਰ ਨੂੰ ਲੈ ਕੇ ਚਰਚਾ ਰਹੀ ਹੈ, ਐਫ ਆਈ ਆਰ ਦੇ ਦੀ ਕਾਪੀ ਕਿੱਥੇ ਹੈ, ਐਫ ਆਈ ਆਰ ਕਿੱਥੇ ਹੈ, ਕਿਹੜੀਆਂ ਤਾਰਾਂ ਲਾਈਆਂ ਗਈਆਂ, ਇਹ ਤਮਾਮ ਗੱਲਾਂ ਰਹੀਆਂ ਹੈਗੀਆਂ। ਪਰ ਜਿਹੜਾ ਮਾਮਲਾ ਦਰਜ ਹੋਇਆ ਹੈ, ਮਾਮਲਾ ਉਹਨਾਂ ਲੋਕਾਂ ਤੇ ਦਰਜ ਹੋਇਆ ਜਿਹੜੇ ਲੋਕ ਪਿੰਡ ਦੇ ਨੇ, ਜਿਨ੍ਹਾਂ ਦੇ ਵਿੱਚ ਮੈਂ ਜ਼ਿਕਰ ਦੁਬਾਰਾ ਕਰ ਦਿੰਦਾ ਹੈਗਾ। ਸੋਨਾ ਸਿੰਘ ਪੁੱਤਰ ਮਾਲ ਸਿੰਘ, ਸੋਨਾ ਸਿੰਘ ਪੁੱਤਰ ਮਾਲ ਸਿੰਘ, ਕੁਲਦੀਪ ਸਿੰਘ ਪੁੱਤਰ ਹਰਕਿਸ਼ਨ ਸਿੰਘ, ਹਰਦੀਪ ਸਿੰਘ ਪੁੱਤਰ ਕੁਲਬੀਰ ਸਿੰਘ ਤੇ ਸੁਖ ਸੁਖਵਿੰਦਰ ਸਿੰਘ ਪੁੱਤਰ ਬਲਜੀਤ ਸਿੰਘ ਤੇ ਕਰਨਵੀਰ ਸਿੰਘ ਢਿੱਲੋਂ, ਬਲਦੇਵ ਰਾਜ, ਕਰਨਵੀਰ ਸਿੰਘ ਪੁੱਤਰ ਬਲਦੇਵ ਰਾਜ ਪਿੰਡ ਨਿੱਜਰ, ਯਾਨੀ ਕਿ ਕਰਨ ਨਿੱਜਰ ਦਾ ਤੇ ਵੀ ਮਾਮਲਾ ਦਰਜ ਹੋ ਗਿਆ, ਜਿਸ ਦੇ ਸਬੰਧ ਵਿੱਚ ਹਲਕੇ ਦੇ ਵਿਧਾਇਕ ਸਰਦਾਰ ਫੌਜਾ ਸਿੰਘ ਸਰਾਰੀ ਨੇ ਇਹ ਗੱਲ ਬਕਾਇਦਾ ਕਹੀ ਸੀ। ਇਹ ਐਫ ਆਈ ਆਰ the copy ਆ, ਜਲਦੀ ਕਾਪੀ ਵੀ ਤੁਹਾਡੇ ਤੱਕ ਨਸ਼ਰ ਕਰ ਦਿੰਦੇ ਆ। ਪਰ ਇਸ ਮਾਮਲੇ ਦੇ ਵਿੱਚ ਇੱਕ ਗੱਲ ਹੋਰ ਦੱਸ ਦਿੰਦੇ ਹਾਂ, ਇਸ ਮਾਮਲੇ ਦੇ ਵਿੱਚ ਜਦੋਂ ਪ੍ਰੈਸ ਕਾਨਫਰੰਸ ਫਿਰੋਜ਼ਪੁਰ ਦੇ ਹੁੰਦੀ ਹੈ, ਇੱਕ ਗੱਲ ਦਾ ਫੈਸਲਾ ਲਿਆ ਜਾਂਦਾ ਹੈ, ਜਿਸ ਦੇ ਵਿੱਚ ਜਸ਼ਨ ਬਾਵਾ ਦੇ ਪਿਤਾ ਬਕਾਇਦਾ ਮੀਡੀਆ ਦੇ ਵਿੱਚ ਇਹ ਗੱਲ ਕਹਿੰਦੇ ਆ ਵੀ ਪੰਜ ਤਰੀਕ ਨੂੰ, ਜਿਹੜੀ ਪੰਜ ਜੁਲਾਈ ਨੂੰ GURUHARSAHAI ਦੇ ਵਿੱਚ GURUHARSAHAI ਸ਼ਹਿਰ ਨੂੰ ਬਾਜ਼ਾਰ ਬੰਦ ਕੀਤੇ ਜਾਣਗੇ, ਇੱਕ ਧਰਨਾ ਲਗਾਇਆ ਜਾਵੇਗਾ। ਉਸ ਸਬੰਧ ਦੇ ਵਿੱਚ ਜਿਹੜਾ ਧਰਨਾ ਲਗਾਇਆ ਜਾਣਾ ਹੈ, ਉਸ ਸਬੰਧ ਦੇ ਵਿੱਚ ਐਫ ਆਈ ਆਰ ਦੀ ਕਾਪ ਦਰਜ ਹੋਣ ਤੋਂ ਬਾਅਦ ਅੱਜ ਇੱਕ ਮੀਟਿੰਗ ਜਿਹੜੀ ਹੈ, ਐਕਸ਼ਨ ਕਮੇਟੀ ਦੀ ਮੀਟਿੰਗ, ਉਹ ਵੀ ਹੋਈ ਆ। ਉਸ ਮੀਟਿੰਗ ਦੇ ਵਿੱਚ ਕੀ ਫੈਸਲਾ ਹੋਇਆ, ਤੁਹਾਨੂੰ ਉਹ ਵੀ ਜਾਣਕਾਰੀ ਦੇ ਦਿੰਦੇ। ਐਕਸ਼ਨ ਕਮੇਟੀ ਦੇ ਇੱਕ ਮੈਂਬਰ ਨੇ ਜਿਹੜੇ ਐਕਟਿਵ ਨੇ, ਬੁਲਾਰੇ ਨੇ, ਫੋਨ ਲਾਈਨ ਤੇ ਜੋੜਨ ਦੀ ਕੋਸ਼ਿਸ਼ ਕਰਦੇ ਆ। ਜੇਕਰ ਸਾਡੇ ਨਾਲ ਫੋਨ ਲਾਈਨ ਤੇ ਉਹ ਜੁੜ ਜਾਂਦੇ ਆ ਤੇ ਜਾਣਕਾਰੀ ਲੈਂਦੇ ਆ ਅੱਜ ਦੀ ਮੀਟਿੰਗ ਦੇ ਵਿੱਚ ਕੀ ਹੋਇਆ, ਉਸ ਮੀਟਿੰਗ ਦੇ ਵਿੱਚ ਕੀ ਫੈਸਲਾ ਲਿਆ ਗਿਆ, ਕੀ ਇਹ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਉਹ ਸੰਤੁਸ਼ਟ ਹੈ ਨੇ ਜਾਂ ਨਹੀਂ ਹੈਗੇ। ਐਕਸ਼ਨ ਕਮੇਟੀ ਦੇ ਬੁਲਾਰੇ ਨੇ ਸਾਡੇ ਨਾਲ ਫੋਨ ਲਾਈਨ ਤੇ ਜੁੜ ਗਏ ਨੌ ਨਿਹਾਲ ਸਿੰਘ ਜੀ। ਨੌ ਨਿਹਾਲ ਸਿੰਘ ਜੀ, ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲੇ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ?
ਹਾਂ ਨੌ ਨਿਹਾਲ ਸਿੰਘ ਜੀ, ਲਾਈਵ ਸੀ, ਤੁਹਾਨੂੰ ਪਤਾ ਲੱਗ ਗਿਆ ਹੋਊਗਾ ਇੱਕ ਐਫ ਆਈ ਆਰ ਜਸ਼ਨ ਦੇ ਮਾਮਲੇ ਦੇ ਵਿੱਚ ਦਰਜ ਹੋ ਗਈ ਹੈ। ਤੁਹਾਡੇ ਕੋਲ ਕੀ ਕਨਸੋ ਸੀ ਅੱਜ ਦੀ ਇਸ ਇਸ ਐਫ ਆਈ ਆਰ ਨੂੰ ਲੈ ਕੇ? ਅੱਜ ਤੁਹਾਡੀ ਕਮੇਟੀ ਦੀ ਜਿਹੜੀ ਇੱਕ ਮੀਟਿੰਗ ਸ਼੍ਰੀ ਪ੍ਰਗਟ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਹੋਈ ਹੈ, ਕੀ ਫੈਸਲਾ ਲਿਆ ਗਿਆ ਪੰਜ ਦੇ ਧਰਨੇ ਨੂੰ ਲੈ ਕੇ, ਜਾਂ ਜਿਹੜੀ ਐਫ ਆਈ ਆਰ ਹੋਈ ਹੈ ਉਹਨੂੰ ਕਿਵੇਂ ਵਾਚਿਆ ਗਿਆ?
ਦੇਖੋ ਜੀ, ਜਿਹੜਾ ਪੰਜ ਵਾਲਾ ਪ੍ਰੋਗਰਾਮ ਆ ਉਹ ਸਾਡਾ ਸਟੈਂਡ ਕਰਦਾ, ਪੰਜ ਨੂੰ ਪ੍ਰੋਗਰਾਮ ਅਸੀਂ ਕਰਾਂਗੇ। GURUHARSAHAI ਬੰਦ ਦੀ ਕਾਲ ਹੈਗੀ ਆ, ਸ਼ਹਿਰ ਦੇ ਵਿੱਚ ਮੁਜ਼ਾਹਰਾ ਕਰਕੇ ਥਾਣੇ ਦੇ ਕੋਲ ਜਿਹੜਾ ਚੌਂਕ ਬੰਦ ਆ ਉੱਥੇ ਧਰਨਾ ਲਾਇਆ ਜਾਣਾ ਜਿਹੜੀ ਗੱਲ ਹੈਗੀ ਆ, ਐਫ ਆਈ ਆਰ ਜਿਹੜੀ ਹੋਈ ਆ, ਜਸ਼ਨ ਬਾਵਾ ਦੇ ਫਾਦਰ ਸਾਹਿਬ ਵੱਲੋਂ, ਐਕਸ਼ਨ ਕਮੇਟੀ ਵੱਲੋਂ ਜਿਹੜਾ ਇਹ ਪਹਿਲਾਂ ਹੀ ਕਹਿ ਦਿੱਤਾ ਗਿਆ ਸੀਗਾ ਕਿ ਜਿਹੜੀ ਇਹ ਸਿੱਟ ਬਣੀ ਆ, ਜਿਹੜੇ ਦਿਨ ਸਿੱਟ ਇਹਨਾਂ ਨੂੰ ਰਾਤ ਨੂੰ ਅੱਠ ਸਾਢੇ ਅੱਠ ਵਜੇ ਜਸ਼ਨ ਦੇ ਪਿਤਾ ਨੂੰ, ਮਾਤਾ ਨੂੰ ਲੈ ਕੇ ਜਾਂਦੇ ਆ ਫਿਰੋਜ਼ਪੁਰ ਦੇ ਵਿੱਚ, ਐਸਪੀਡੀ ਦੇ ਸ਼ਾਇਦ ਦਫ਼ਤਰ ਦੇ ਵਿੱਚ ਲੈ ਕੇ ਜਾਂਦੇ ਆ, ਉੱਥੇ ਉਹਨਾਂ ਤੋਂ ਜਿਹੜੇ ਅੰਗੂਠੇ ਸਾਈਨ ਕਰਵਾ ਲਏ ਜਾਂਦੇ, ਉਹਨਾਂ ਨੂੰ ਪੜ੍ਹਨਾ ਨਹੀਂ ਆਉਂਦਾਗਾ ਵੀ ਕੀ ਲਿਖਿਆ ਕੀ ਨਹੀਂ ਲਿਖਿਆ ਇਹਨਾਂ ਨੇ।
ਜੀ। ਹੂੰ ਹੂੰ ਹੂੰ
ਉਹ ਸਾਫ਼ ਤੌਰ ਤੇ ਉਹਨਾਂ ਨੇ ਪ੍ਰੈਸ ਦੇ ਵਿੱਚ ਵੀ ਆ ਕੇ ਪ੍ਰੈਸ ਕਾਨਫਰੰਸ ਇਸੇ ਕਰਕੇ ਕੀਤੀ ਸੀ ਵੀ ਸਾਨੂੰ ਇਹ ਸਿੱਟ ਤੇ ਜਿਹੜਾ ਵਿਸ਼ਵਾਸ ਨਹੀਂ ਹੈਗਾਗਾ, ਇਹ ਕੁਝ ਵੀ ਕਰ ਸਕਦੇ ਆ। ਫੌਜਾ ਸਰਾਰੀ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਲਗਾਤਾਰ ਪੁਲਿਸ ਜਿਹੜੀ ਉਹ ਕਰ ਰਹੀ ਸੀ ਸਰਕਾਰ ਦੇ ਦਬਾਅ ਦੇ ਹੇਠ।
ਹੂੰ
ਇੱਥੋਂ ਤੱਕ ਕਿ ਜਿਹੜੇ ਦਿਨ ਲੁਧਿਆਣੇ ਦੇ ਵਿੱਚ ਕੈਂਡਲ ਮਾਰਚ ਕੀਤਾ ਗਿਆ ਸੀਗਾ, ਉਸ ਦਿਨ ਅਮਨ ਅਰੋੜਾ ਜਿਹੜਾ ਉਹ ਮਿਲਿਆ ਸੀਗਾ, ਇਹਨਾਂ ਦਾ ਕੈਬਨਿਟ ਮੰਤਰੀ ਆਮ ਆਦਮੀ ਪਾਰਟੀ ਦਾ, ਉਹਨੇ ਵੀ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਕਾਰਵਾਈ ਕਰਾਂਗੇ ਦੋਸ਼ੀਆਂ ਦੇ ਉੱਪਰ।
ਹੂੰ
ਅਮਨ ਅਰੋੜਾ ਨੂੰ ਲਿਖਤੀ ਕੁਝ ਅਧਿਕਾਰੀਆਂ ਦੇ ਨਾਮ ਵੀ ਜਿਹੜੇ ਦਿੱਤੇ ਗਏ ਸੀਗੇ ਵੀ ਇਹਨਾਂ ਦੀ ਸਿੱਟ ਬਦਲ ਕੇ ਦੂਸਰੇ ਅਧਿਕਾਰੀ ਜਿਹੜੇ ਲਾਏ ਜਾਣ, ਕਿਉਂਕਿ ਇਹ ਉਹੀ ਅਧਿਕਾਰੀ ਸੀਗੇ ਇਹਦੇ ਵਿੱਚ ਸਿੱਟ ਦੇ ਜਿਹੜੇ ਅਧਿਕਾਰੀਆਂ ਨੇ ਜਸ਼ਨ ਬਾਵਾ ਦਾ ਪੋਸਟਮਾਰਟਮ ਨਹੀਂ ਹੋਣ ਦਿੱਤਾ, ਜਿਹੜੇ ਅਧਿਕਾਰੀਆਂ ਨੇ ਜਸ਼ਨ ਬਾਵਾ ਨੂੰ ਜਿਹੜਾ ਸ਼ਮਸ਼ਾਨ ਘਾਟ ਦੇ ਵਿੱਚ ਜਿਹੜਾ ਉਹਦਾ ਸੰਸਕਾਰ ਤੱਕ ਨਹੀਂ ਕਰਨ ਦਿੱਤਾ, ਪਰਿਵਾਰ ਨੂੰ ਦਬਾਅ ਇੰਨਾ ਕੁ ਪਾਤਾ, ਪਰਿਵਾਰ ਤੇ ਮਜਬੂਰ ਇੰਨਾ ਕੁ ਕਰਤਾ ਕਿ ਉਹਨਾਂ ਨੂੰ ਆਪਣੇ ਖੇਤ ਦੇ ਵਿੱਚ ਘਰ ਦੇ ਗੇਟ ਦੇ ਸਾਹਮਣੇ ਜਿਹੜਾ ਉਹ ਜਸ਼ਨ ਬਾਵਾ ਦਾ ਜਿਹੜਾ ਸੰਸਕਾਰ ਕਰਨ ਲਈ ਮਜਬੂਰ ਕੀਤਾ ਸੀ ਇਹਨਾਂ ਨੇ।
ਜੀ ਹੂੰ ਹੂੰ ਜੀ
ਤੇ ਜਦੋਂ ਪਰਿਵਾਰ ਵੱਲੋਂ ਉਹ ਸਿੱਟ ਨਹੀਂ ਮਨਜ਼ੂਰ ਕੀਤੀ ਜਾ ਰਹੀ ਤੇ ਸਿੱਟ ਦਾ ਫੈਸਲਾ ਤਾਂ ਮਨਜ਼ੂਰ ਕਰਨਾ ਉਹ ਥੋੜਾ ਔਖਾ ਹੈਗਾ।
ਹੂੰ ਹੂੰ
ਅਸੀਂ ਜਲਦ ਜਿਹੜਾ ਐਕਸ਼ਨ ਕਮੇਟੀ ਦੇ ਪਰਿਵਾਰ ਵੱਲੋਂ ਜਿਹੜਾ ਪ੍ਰੈਸ ਦੇ ਸਾਹਮਣੇ ਆ ਕੇ ਜੋ ਵੀ ਆ ਸਾਰਾ ਉਹ ਕਲੀਅਰ ਕਰਾਂਗੇ।
ਜਿੱਦਾਂ ਤੁਹਾਡੀ ਅੱਜ ਮੀਟਿੰਗ ਹੋਈ ਆ, ਪਰਿਵਾਰ ਜਿੱਦਾਂ ਤੁਸੀਂ ਧਰਨੇ ਦੀ ਗੱਲ ਕਰ, ਅੱਜ ਦੀ ਮੀਟਿੰਗ 'ਚ ਇਹ ਫੈਸਲਾ ਹੋਇਆ ਵੀ ਧਰਨਾ ਲਗਾਇਆ ਜਾਊਗਾ, ਜਿਹੜੀ ਐਫ ਆਈ ਆਰ ਹੋਈ ਹੈ ਇਹਦੇ ਤੋਂ ਐਕਸ਼ਨ ਕਮੇਟੀ ਜਾਂ ਪਰਿਵਾਰ ਸੰਤੁਸ਼ਟ ਹੈ ਜਾਂ ਨਹੀਂ ਹੈ?
ਦੇਖੋ ਜੀ, ਇਹ ਗੱਲ ਮੈਂ ਤੁਹਾਨੂੰ ਕਹਿ ਰਿਹਾ ਜੀ, ਅਸੀਂ ਜਲਦ ਇਹਦੇ ਤੇ ਜਿਹੜਾ ਫੈਸਲਾ ਲਵਾਂਗੇ, ਕਿਉਂਕਿ ਪਰਿਵਾਰ ਨੇ ਤਾਂ ਐਕਸ਼ਨ ਕਮੇਟੀ ਨੂੰ ਪਹਿਲ ਕਿੰਨੇ ਦਿਨਾਂ ਤੋਂ ਨਕਾਰਿਆ ਹੋਇਆ, ਜਿਹੜੀ ਸਿੱਟ ਬਣੀ ਹੈ ਉਹਨੂੰ, ਸੌਰੀ ਸਿੱਟ ਨੂੰ ਸਿੱਟ ਨੂੰ ਨਕਾਰਿਆ ਹੋਇਆ।
ਜੀ। ਸਿੱਟ ਨੂੰ ਨਕਾਰਿਆ ਹੋਇਆ। ਹੂੰ
ਐਕਸ਼ਨ ਕਮੇਟੀ ਨੇ ਵੀ ਜਿਹੜਾ ਸਿੱਟ ਨੂੰ ਐਕਸੈਪਟ ਨਹੀਂ ਕੀਤਾ, ਉਹਨਾਂ ਨੇ ਵੀ ਨਕਾਰਿਆ ਹੋਇਆ।
ਹੂੰ
ਦੋਨਾਂ ਧਿਰਾਂ ਨੇ, ਪਰਿਵਾਰ ਨੇ ਵੀ ਤੇ ਐਕਸ਼ਨ ਕਮੇਟੀ ਨੇ ਵੀ ਸਿੱਟ ਤੇ ਜਿਹੜਾ ਉਹ ਵਿਸ਼ਵਾਸ ਜਿਹੜਾ ਨਹੀਂ ਬੰਨਿਆਗਾ, ਕਿਉਂਕਿ ਸਿੱਟ ਜੋ ਕਹਿੰਦੀ ਸੀ ਕਰਦੀ ਕੁਝ ਹੋਰ ਸੀਗੀ। ਤੁਸੀਂ ਦੇਖੋ ਕਿ ਜਿਹੜੇ ਦਿਨ ਲੁਧਿਆਣੇ ਦੇ ਵਿੱਚ ਕੈਂਡਲ ਮਾਰਚ ਕਰਨ ਜਾਣਾ ਸੀਗਾ, ਜਿਹੜੇ ਸਿੱਟ ਦੇ ਅਧਿਕਾਰੀ ਆ ਉਹੋ ਹੀ ਜਿਹੜੇ ਲੋਕ ਉੱਥੇ ਲੁਧਿਆਣੇ ਨੂੰ ਜਾ ਰਹੇ ਆ, ਉਹਨਾਂ ਨੂੰ ਘੰਟਿਆਂ ਬੱਧੀ ਫਿਰੋਜ਼ਪੁਰ ਦੇ ਵਿੱਚ ਰੋਕ ਕੇ ਰੱਖਦੇ ਆ।
ਜੀ ਹੂੰ
ਜਦੋਂ ਇਸ ਗੱਲ ਦਾ ਰੌਲਾ ਪੈਂਦਾ ਕਿ ਭਾਈ ਅਸੀਂ ਇੱਥੇ ਫਿਰ ਫਿਰੋਜ਼ਪੁਰ ਐਸਐਸਪੀ ਦਫ਼ਤਰ ਅੱਗੇ ਬੈਠਦੇ ਆ, ਜੇ ਤੁਸੀਂ ਬੰਦੇ ਨਹੀਂ ਤੁਰਨ ਦੇਣੇ, ਤੇ ਬਾਅਦ ਦੇ ਵਿੱਚ ਜਿਹੜੇ ਬੰਦਿਆਂ ਨੂੰ ਉੱਥੋਂ ਤੋਰਿਆ ਜਾਂਦਾ।
ਜੀ
ਸਿੱਟ ਤੋਂ ਵਿਸ਼ਵਾਸ ਤਾਂ ਉਸੇ ਦਿਨ ਹੀ ਉੱਠ ਗਿਆ ਸੀ ਸਾਰਿਆਂ ਦਾ।
ਹੂੰ
ਹਾਂ, ਇਸ ਕਰਕੇ ਸਿੱਟ ਤੇ ਹਾਮੀ ਜਿਹੜੀ ਉਹ ਕਿਸੇ ਨੇ ਵੀ ਨਹੀਂ ਸੀ ਭਰੀ ਕਿ ਇਹ ਸਿੱਟ ਫੌਜਾ ਸਰਾਰੀ ਨੂੰ ਬਚਾਉਣ ਤੇ ਜਿਹੜੀ ਲੱਗੀ ਹੋਈ ਸੀ, ਇਹ ਪਹਿਲੇ ਦਿਨ ਹੀ ਪਤਾ ਲੱਗ ਗਿਆ ਸੀ।
ਯਾਨੀ ਕਿ ਜਿੱਦਾਂ ਤੁਹਾਡੀ ਅੱਜ ਮੀਟਿੰਗ ਹੋਈ ਹੈ, ਧਰਨੇ ਦਾ ਤੁਸੀਂ ਫਾਈਨਲ ਹੈ, ਪੰਜ ਤਰੀਕ ਦਾ ਜਿਹੜਾ ਧਰਨਾ ਹੈ ਉਹ ਗੁਰੂ ਹਰਸਹਾਏ ਦੇ ਵਿੱਚ ਦਿੱਤਾ ਜਾਊਗਾ?
ਬਿਲਕੁਲ ਜੀ, ਧਰਨਾ ਜਿਹੜਾ ਗੁਰੂ ਹਰਸਹਾਏ ਲੱਗੂਗਾ। ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪੰਜ ਤਰੀਕ ਨੂੰ ਜਿਹੜਾ ਗੁਰੂ ਹਰਸਹਾਏ ਪਹੁੰਚੋ, ਤਾਂ ਜੋ ਆਪਾਂ ਜਸ਼ਨ ਬਾਵਾ ਦੀ ਜਿਹੜੀ ਮੌਤ ਦਾ ਸਹੀ ਇਨਸਾਫ ਉਹਨਾਂ ਦੇ ਪਰਿਵਾਰ ਨੂੰ ਲੈ ਕੇ ਦੇ ਸਕੀਏ, ਜਿਹੜੇ ਸਹੀ ਇਹਦੇ ਵਿੱਚ ਦੋਸ਼ੀ ਨੇ ਕੇਸ ਦੇ ਵਿੱਚ ਉਹਨਾਂ ਤੇ ਕਾਰਵਾਈ ਜਿਹੜੀ ਉਹ ਕਰਵਾ ਸਕੀਏ। ਕਿਉਂਕਿ ਫੌਜਾ ਸਿੰਘ ਸਰਾਰੀ ਤੇ ਉਹਦੇ ਜਿਹੜੇ ਪੀਏ ਆ ਬਚਿੱਤਰ ਲਾਡੀ, ਸਭ ਤੋਂ ਪਹਿਲੇ ਦਿਨ ਵੀ ਜਸ਼ਨ ਬਾਵਾ ਦੇ ਪਿਤਾ ਨੇ ਜਿਹੜਾ ਇੱਕ ਦਰਖਾਸਤ ਦੇ ਵਿੱਚ ਉਹਨਾਂ ਦਾ ਕਥਿਤ ਤੌਰ ਤੇ ਜਿਹੜੇ ਨਾਮ ਆ ਉਹ ਲਏ ਗਏ ਸੀਗੇ, ਪਰ ਉਹਨਾਂ ਨੂੰ ਇਸ ਐਫ ਆਈ ਆਰ ਦੇ ਵਿੱਚੋਂ ਜਿਹੜਾ ਉਹ ਪਾਸੇ ਕੀਤਾ ਜਾ ਰਿਹਾ।
ਧੰਨਵਾਦ ਜੀ ਨੌ ਨਿਹਾਲ ਸਿੰਘ ਜੀ ਟਾਈਮ ਦੇਣ ਲਈ।
ਓਕੇ ਸਰ, ਓਕੇ, ਧੰਨਵਾਦ ਜੀ।
ਇਹ ਸਨ ਜੀ ਨੌ ਨਿਹਾਲ ਸਿੰਘ ਹੋਰੀ, ਐਕਸ਼ਨ ਕਮੇਟੀ ਦੇ ਬੁਲਾਰੇ ਨੇ, ਪ੍ਰੈਸ ਕਾਨਫਰੰਸ 'ਚ ਵੀ ਬੋਲੇ ਹੈਗੇ ਆ। ਜਿਹੜੀ ਗੱਲ ਜਸ਼ਨ ਦੇ ਫਾਦਰ ਸਰਦਾਰ ਤਰਸੇਮ ਸਿੰਘ ਹੋਰਾਂ ਨੇ ਉਸ ਦਿਨ ਪ੍ਰੈਸ ਕਾਨਫਰੰਸ ਦੇ ਵਿੱਚ ਕਹੀ ਆ ਵੀ ਰਾਤ ਨੂੰ ਸਾਨੂੰ ਬੁਲਾ ਲਿਆ ਜਾਂਦਾ, ਰਾਤੀ ਕਿਹੜੇ ਦਫ਼ਤਰ ਖੁੱਲ੍ਹਦੇ ਆ, ਇਹ ਗੱਲ ਬਕਾਇਦਾ ਉਹਨਾਂ ਵੱਲੋਂ ਕਹੀ ਜਾਂਦੀ ਆ ਵੀ ਸਾਨੂੰ ਬੁਲਾ ਕੇ ਰਾਤੀ ਇੱਕ ਡੇਢ ਵਜੇ ਤੱਕ ਬਿਠਾਇਆ ਗਿਆ, ਕੁਝ ਫਾਰਮਾਂ ਤੇ ਸਾਈਨ ਕਰਾਏ ਗਏ। ਕਿ ਉਹ ਫਾਰਮਾਂ ਤੇ ਇਹੀ ਸਾਈਨ ਸਨ ਜਿਹੜੀ ਅੱਜ ਐਫ ਆਈ ਆਰ ਨਿਕਲ ਕੇ ਸਾਹਮਣੇ ਆਈ ਹੈ। ਪਰ ਦੂਸਰੇ ਪਾਸੇ ਸਿੱਟ ਨੂੰ ਨਕਾਰਨ ਦੀ ਗੱਲ ਉਹਨਾਂ ਨੇ ਕਹਿਤੀ ਹੈ ਵੀ ਸਿੱਟ ਨੂੰ ਉਸੇ ਦਿਨ ਜਦ ਲੁਧਿਆਣਾ ਦੇ ਵਿੱਚ ਅਮਨ ਅਰੋੜਾ ਨੂੰ ਮਿਲੇ ਸੀ, ਉਸ ਦਿਨ ਕਹਿਤਾ ਵੀ ਅਸੀਂ ਸਿੱਟ ਸਾਨੂੰ ਮਨਜ਼ੂਰ ਨਹੀਂ ਹੈ, ਸਿੱਟ ਨੂੰ ਬਦਲਿਆ ਜਾਵੇ। ਪਰ ਉਸ ਸਿੱਟ ਦੇ ਆਏ ਫੈਸਲੇ ਨੂੰ ਇੱਕ ਐਫ ਆਈ ਆਰ ਜਿਹੜੀ ਹੈ ਥਾਣਾ ਲੱਖੋਕੇ ਬਹਿਰਾਮ ਦੇ ਵਿੱਚ ਦਰਜ ਹੋਈ ਹੈ। ਇਸ ਐਫ ਆਈ ਆਰ ਦੇ ਵਿੱਚ ਜ਼ਿਕਰ ਜਿਹੜਾ ਉਹ ਕੀਤਾ ਗਿਆ, ਪਰਿਵਾਰ ਦੇ ਨਾਲ ਆ ਲੋਕ ਉੱਥੇ ਗਏ ਆ, ਉਹਨਾਂ ਲੋਕਾਂ ਦਾ ਨਾਮ, ਪਿੰਡ, ਬਾਪ ਦਾ ਨਾਮ, ਮੰਡੀ ਪੰਜੇਕੇ ਤੋਂ ਕੌਣ ਗਿਆ, ਮਲਕ ਜਾਦੇ ਪਿੰਡ ਤੋਂ ਕੌਣ ਗਿਆ, ਸ਼ਰੀਫ ਵਾਲਾ ਬਰਾੜ ਤੋਂ ਕੌਣ ਗਿਆ, ਇਸ ਤੋਂ ਇਲਾਵਾ ਕਾਹਨ ਸਿੰਘ ਵਾਲਾ ਤੋਂ ਕੌਣ ਗਿਆ, ਪੂਰਾ ਜ਼ਿਕਰ ਜਿਹੜਾ ਹੈ ਐਫ ਆਈ ਆਰ ਦੇ ਵਿੱਚ ਉਹ ਕੀਤਾ ਗਿਆ। ਇਸ ਐਫ ਆਈ ਆਰ ਨੂੰ ਦਰਜ ਕਰ ਲਿਆ ਗਿਆ ਤੇ ਇਸ ਐਫ ਆਈ ਆਰ ਦੇ ਹੋਏ ਮਾਮਲੇ ਦਰਜ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਜਸ਼ਨ ਦੇ ਪਰਿਵਾਰ ਨੂੰ ਇਨਸਾਫ ਦੇਣ ਦੇ ਲਈ ਇਹ ਦਰਜ ਕੀਤਾ ਗਿਆ ਮਾਮਲਾ ਦੇ ਹਾਲਾਤ ਜਿਹੜੇ ਤੁਹਾਨੂੰ ਜਾਣਕਾਰੀ ਜਿਹੜੀ ਸੀ ਦਿੱਤੀ ਹੈਗੀ ਆ, ਪੂਰੀ ਐਫ ਆਈ ਆਰ the copy ਜਿਹੜੀ ਹੈ ਉਹ ਤੁਹਾਡੇ ਸਾਹਮਣੇ ਜਿਹੜੀ ਆ ਕੁਝ ਮਿੰਟਾਂ ਬਾਅਦ ਅਸੀਂ GURUHARSAHAI LIVE channel ਤੇ ਵੀ ਨਸ਼ਰ ਕਰ ਦਿਆਂਗੇ ਇਸੇ ਕਾਪੀ ਨੂੰ, ਕਿਉਂਕਿ ਸਵੇਰ ਤੋਂ ਇਹ ਗੱਲ ਦੀ ਚਰਚਾ ਚੱਲ ਰਹੀ ਹੈਗੀ ਸੀ ਵੀ ਕਾਪੀ ਜਿਹੜੀ ਹੈ ਐਫ ਆਈ ਆਰ ਕਿੱਥੇ ਹੋਈ ਹੈ, ਕਿੰਨਾ ਲੋਕਾਂ ਦੇ ਹੋਈ, ਉਹ ਨਾਮ ਵੀ ਸਾਹਮਣੇ ਆ ਗਏ ਆ ਗਏ ਆ। ਉਹਨਾਂ ਨਾਵਾਂ ਦੇ ਵਿੱਚ ਹੁਣ ਕਰਨਵੀਰ ਸਿੰਘ ਢਿੱਲੋਂ ਨਿੱਜਰ ਦਾ ਨਾਮ ਵੀ ਇਸ ਦੇ ਵਿੱਚ ਸ਼ਾਮਲ ਆਇਆ, ਜਿਸ ਦਾ ਜ਼ਿਕਰ ਹਲਕੇ ਦੇ ਵਿਧਾਇਕ ਫੌਜਾ ਸਿੰਘ ਸਰਾਰੀ ਨੇ ਵੀ ਉਸ ਦਿਨ ਆਪਦੇ ਇੰਟਰਵਿਊ ਦੇ ਵਿੱਚ ਕੀਤਾ ਸੀ ਤੇ ਇਹ ਵੀ ਗੱਲ ਕਹੀ ਸੀ ਜਸ਼ਨ ਦਾ ਪਰਿਵਾਰ ਸਾਡੇ ਕੋਲ ਆਇਆ ਸੀ। ਹੁਣ ਕਰਨਵੀਰ ਸਿੰਘ ਢਿੱਲੋਂ ਕੀ ਮੀਡੀਆ ਸਾਹਮਣੇ ਆਉਣਗੇ ਜਾਂ ਕਰਨਵੀਰ ਸਿੰਘ ਢਿੱਲੋਂ ਤੇ ਜਿਸ ਤਰੀਕੇ ਪਿੰਡ ਦੇ ਚਾਰ ਲੋਕਾਂ ਤੋਂ ਇਲਾਵਾ ਕਰਨਵੀਰ ਢਿੱਲੋਂ ਤੇ ਵੀ ਮਾਮਲਾ ਦਰਜ ਹੋਇਆ, ਕੀ ਹੁਣ ਕਰਨਵੀਰ ਸਿੰਘ ਢਿੱਲੋਂ ਵਿੱਚ ਮੀਡੀਆ 'ਚ ਆ ਕੇ ਗੱਲ ਕਹਿਣਗੇ ਵੀ ਜਿਹੜੀ ਚਰਚਾ ਹੋਈ ਹੈ, ਜਿਵੇਂ ਮਾਮਲਾ ਦਰਜ ਹੋਇਆ, ਉਹਨਾਂ ਦਾ ਜ਼ਿਕਰ ਜਿਹੜਾ ਆਇਆ ਪਹਿਲੇ ਦਿਨ ਤੋਂ ਜ਼ਿਕਰ ਜਿਹੜਾ ਐਮ ਐਲ ਏ ਫੌਜਾ ਸਿੰਘ ਸਰਾਰੀ ਵੱਲੋਂ ਕੀਤਾ ਗਿਆ। ਹੁਣ ਕਰਨਵੀਰ ਸਿੰਘ ਢਿੱਲੋਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਵੱਧ ਚੁੱਕੀਆਂ ਨੇ, ਕਿਉਂਕਿ ਕਰਨਵੀਰ ਸਿੰਘ ਢਿੱਲੋਂ ਆਮ ਆਦਮੀ ਪਾਰਟੀ ਦਾ ਯੂਥ ਦਾ ਆਗੂ ਹੈ, ਜਸ਼ਨ ਦਾ ਯਾਰ ਦੋਸਤ ਵੀ ਸੀ, ਜਸ਼ਨ ਦੇ ਨਾਲ ਮੀਟਿੰਗਾਂ ਕਰਦਾ ਯੂਥ ਆਗੂ ਕਰਨਵੀਰ ਸਿੰਘ ਢਿੱਲੋਂ ਦਾ ਨਾਮ, ਕਰਨ ਨਿੱਜਰ ਦਾ ਨਾਮ ਸਾਹਮਣੇ ਆਉਣ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਜਿਹੜਾ ਉਹ ਜ਼ਰੂਰ ਆ ਗਿਆ। ਅੱਜ ਦੀ ਇਸ ਐਫ ਆਈ ਆਰ ਤੋਂ ਬਾਅਦ, ਇਹ ਦਰਜ ਹੋਈ ਐਫ ਆਈ ਆਰ ਤੋਂ ਬਾਅਦ ਜਿਹੜੀ ਜਾਣਕਾਰੀ ਹੈ ਉਹ ਤੁਹਾਨੂੰ ਅਸੀਂ ਸਾਂਝੀ ਕੀਤੀ ਹੈਗੀ। ਐਫ ਆਈ ਆਰ ਦਰਜ ਹੋਈ ਹੈ, ਪੰਜ ਲੋਕਾਂ ਦੇ ਦਰਜ ਕਰ ਲਈ ਗਈ ਹੈ। ਪੰਜ ਲੋਕਾਂ ਦੇ ਵਿੱਚੋਂ ਚਾਰ ਲੋਕ ਪਿੰਡ ਦੇ ਨੇ, ਜਿਹੜੇ ਪਿੰਡ ਦੇ ਵਿੱਚ ਸਰਪੰਚੀ ਦਾ ਰੋਲਾ ਰਹਿੰਦਾ ਸੀ, ਜਿਸ ਪਿੰਡ ਦੇ ਲੋਕਾਂ ਦੇ ਨਾਲ ਜਸ਼ਨ ਸਰਪੰਚ ਬਾਵਾ ਦਾ ਦਰਖਾਸਤਾਂ ਜਿਹੜੀਆਂ ਉਹ ਕੱਢੀਆਂ ਹੋਈਆਂ ਸੀ, ਉਹਨਾਂ ਦੇ ਵਿੱਚੋਂ ਚਾਰ ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ। ਪਰ ਇਸ ਐਫ ਆਈ ਆਰ ਦੇ ਵਿੱਚ ਇਹ ਕਿਹਾ ਵੀ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਤਰਸੇਮ ਲਾਲ ਅਤੇ ਮਾਤਾ ਵੀਨਾ ਰਾਣੀ ਦੇ ਬਿਆਨ ਤੇ ਨਾਲ ਪੰਜ ਸੱਤ ਲੋਕ ਹੋਰ ਗਏ ਆ, ਜਿਨ੍ਹਾਂ ਨੇ ਪੂਰਾ ਜ਼ਿਕਰ ਜਿਹੜਾ ਉਹ ਪੰਜ ਸੱਤ ਲੋਕਾਂ ਦਾ ਵੀ ਇਸ ਐਫ ਆਈ ਆਰ ਦੇ ਵਿੱਚ ਕੀਤਾ ਗਿਆ। ਉਹ ਪੰਜ ਸੱਤ ਲੋਕਾਂ ਦਾ ਪੂਰਾ ਉਹਨਾਂ ਨੂੰ ਗਵਾਹ ਦੇ ਤੌਰ ਤੇ ਵਰਤਿਆ ਗਿਆ ਜਾਂ ਕਿਸ ਤਰੀਕੇ ਤੇ ਲਿਖਿਆ ਗਿਆ, ਪੂਰੀ ਐਫ ਆਈ ਆਰ ਦੀ ਜਿਹੜੀ ਹੈ ਉਹ ਪੜ੍ਹ ਲਿਓ। ਬਾਕੀ ਇਹ ਕੰਮ ਵਕੀਲਾਂ ਦਾ ਹੈਗਾ, ਤਾਂ ਪਰ ਜਿਨ੍ਹਾਂ ਲੋਕਾਂ ਤੇ ਮਾਮਲਾ ਦਰਜ ਹੋਇਆ, ਇਸ ਹੋਏ ਮਾਮਲੇ ਦਰਜ ਨੂੰ ਤੁਸੀਂ ਕਿਵੇਂ ਦੇਖਦੇ ਹੈਗੇ ਹੋ? ਜਾਣਕਾਰੀ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦਿੱਤੀ ਗਈ ਹੈ। ਥੱਲੇ ਜਿਹੜੇ ਮੈਸੇਜ ਆ ਕੁਝ ਲੋਕਾਂ ਦੇ ਆਣੇ ਸ਼ੁਰੂ ਹੋ ਗਏ। ਚੰਨਾ ਸੈਦੋ ਲਿਖ ਰਿਹਾ, ਨਿਰਦੋਸ਼ ਬੰਦਿਆਂ ਨੂੰ ਦੋਸ਼ੀ ਅਤੇ ਦੋਸ਼ੀਆਂ ਨੂੰ ਨਿਰਦੋਸ਼ ਬਣਾਉਣ ਦੀ ਕੋਸ਼ਿਸ਼ ਵਿੱਚ ਪ੍ਰਸ਼ਾਸਨ। ਲੋਕਾਂ ਨੇ ਆਪਦੀ ਰਾਏ ਜਿਹੜੀ ਹੈ ਉਹ ਦੇਣੀ ਜ਼ਰੂਰ ਸ਼ੁਰੂ ਕਰ ਦਿੱਤੀ ਹੈਗੀ ਹੈ। ਜਗਦੀਪ ਸਿੰਘ ਬਾਵਾ ਲਿਖਦੇ ਹੈਗੇ ਆ, ਆਹ ਬੰਦਿਆਂ ਤੇ ਤਾਂ ਜਸ਼ਨ ਨੇ ਪਹਿਲਾਂ ਹੀ ਦਰਖਾਸਤਾਂ ਦਿੱਤੀਆਂ ਸਨ, ਪੁਲਿਸ ਨੇ ਫੌਜਾ ਸਰਾਏ ਨੂੰ ਬਚਾਉਣ ਲਈ ਕੀਤਾ। ਅੱਜ ਜਗਦੀਪ ਸਿੰਘ ਬਾਵਾ ਜਿਹੜੇ ਨੇ ਜਸ਼ਨਪ੍ਰੀਤ ਬਾਵਾ ਦੇ ਸ਼ਾਇਦ ਮੈਨੂੰ ਲੱਗਦਾ ਚਚੇਰੇ ਭਰਾ ਨੇ ਜਾਂ ਤਾਇਆ ਜੀ ਦੇ ਲੜਕੇ ਨੇ, ਲਗਾਤਾਰ ਇਸ ਸਰਗਰਮ ਦਿਖਾਈ ਦੇ ਰਹੇ। ਬਾਕੀ ਜਿਹੜੇ ਬਖਸ਼ੇ ਗਏ, ਅਲੱਗ-ਅਲੱਗ ਕਮੈਂਟ ਜਿਹੜੇ ਆ ਉਹ ਤੁਹਾਡੇ ਥੱਲੇ ਆਣੇ ਸ਼ੁਰੂ ਹੋ ਗਏ ਆ, ਪਰ ਇੱਕ ਐਫ ਆਈ ਆਰ ਦਰਜ ਜਿਹੜੀ ਹੈ ਉਹ ਜ਼ਰੂਰ ਕਰ ਲਈ ਗਈ ਹੈ। ਥਾਣਾ ਲੱਖੋ ਕੇ ਬਹਿਰਾਮ ਦੇ ਵਿੱਚ ਐਫ ਆਈ ਆਰ ਦਰਜ ਕਰੀ ਗਈ ਹੈ। ਸਿੱਟ ਦੇ ਆਏ ਫੈਸਲੇ ਤੇ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ। ਇਸ ਆਏ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਆਪਣੀ ਰਾਏ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ। ਬਾਕੀ ਅੱਜ ਜਿਹੜੀ ਮੀਟਿੰਗ ਹੋਈ ਹੈ, ਐਕਸ਼ਨ ਕਮੇਟੀ ਦੀ ਮੀਟਿੰਗ ਹੁੰਦੀ ਹੈ ਜਸ਼ਨ ਐਕਸ਼ਨ ਕਮੇਟੀ ਦੀ, ਆਪਣੇ ਕੀਤੇ ਹੋਏ ਜਿਹੜੀ ਮੀਡੀਆ ਦੇ ਵਿੱਚ ਗੱਲ ਕਹੀ ਜਾਂਦੀ ਹੈ ਪ੍ਰੈਸ ਕਾਨਫਰੰਸ ਦੇ ਵਿੱਚ, ਜਿਸ ਦੇ ਵਿੱਚ ਜਸ਼ਨਪ੍ਰੀਤ ਬਾਵਾ ਸਰਪੰਚ ਦੇ ਫਾਦਰ ਸਾਹਿਬ ਸਰਦਾਰ ਤਰਸੇਮ ਲਾਲ ਹੋਰੀ ਮੀਡੀਆ ਦੇ ਰੂਬਰੂ ਹੁੰਦੇ ਆ, ਇੱਥੋਂ ਤੱਕ ਇਹ ਗੱਲ ਵੀ ਉਹ ਕਹਿ ਦਿੰਦੇ ਆ, ਇੱਕ ਗੱਲ ਕਹੀ ਜਾ ਰਹੀ ਸੀ, ਜਸ਼ਨ ਦਾ ਪਰਿਵਾਰ ਵਿਕ ਗਿਆ, ਜਸ਼ਨ ਦਾ ਪਰਿਵਾਰ ਬੈਠ ਗਿਆ, ਕਮੇਟੀ ਐਕਸ਼ਨ ਕਮੇਟੀ ਵਿਕ ਗਈ ਹੈ। ਚਰਚਾਵਾਂ ਦਾ ਬਾਜ਼ਾਰ ਗਰਮ ਸੀ, ਪਰ ਉਸ ਦਿਨ ਦੀ ਕਾਨਫਰੰਸ ਨੇ ਉਹਨਾਂ ਸਾਰੀਆਂ ਚਰਚਾਵਾਂ ਤੇ ਵਿਸ਼ਰਾਮ ਚਿੰਨ੍ਹ ਲਗਾਇਆ, ਕਿਉਂਕਿ ਜਸ਼ਨਪ੍ਰੀਤ ਬਾਵਾ ਸਰਪੰਚ ਦੇ ਫਾਦਰ ਸਾਹਿਬ ਸਰਦਾਰ ਤਰਸੇਮ ਲਾਲ ਹੋਰਾਂ ਨੇ ਇਹ ਗੱਲ ਮੀਡੀਆ ਦੇ ਵਿੱਚ ਆ ਕੇ ਬਕਾਇਦਾ ਕਹਿ ਦਿੱਤੀ ਵੀ ਅਸੀਂ ਆਪਦੇ ਘਰੇਲੂ ਕੰਮ ਦੇ ਵਿੱਚ ਬਿਜੀ ਸੀ, ਪਰ ਹੁਣ ਜਿਹੜੇ ਸਾਡੇ ਬਿਆਨਾਂ ਦੀ ਗੱਲ ਇਹ ਕੀਤੀ ਸੀ ਵੀ ਇੱਕ ਦਿਨ ਰਾਤ ਨੂੰ ਬੁਲਾ ਕੇ ਜ਼ਰੂਰ ਬਿਆਨ ਲੈ ਗਏ। ਉਹ ਵੀਡੀਓ ਵੀ ਅਸੀਂ ਜਿਹੜੀ ਹੈ ਚੈਨਲ ਦੇ ਉੱਪਰ ਪਈ ਹੈਗੀ ਹੈ, ਲਾਈਵ ਵੀ ਚੱਲਿਆ, ਲਗਭਗ ਹਰੇਕ ਚੈਨਲ ਨੇ ਲਾਈਵ ਚਲਾਇਆ ਪ੍ਰੈਸ ਕਲੱਬ ਦੇ ਵਿੱਚ ਜਦੋਂ ਇਹ ਕਾਨਫਰੰਸ ਹੁੰਦੀ ਹੈ ਸਤਲੁਜ ਪ੍ਰੈਸ ਕਲੱਬ ਦੇ ਵਿੱਚ। ਪਰ ਉਸ ਤੋਂ ਬਾਅਦ ਐਕਸ਼ਨ ਕਮੇਟੀ ਦੇ ਵੀ ਉਹਨਾਂ ਨੇ ਕਿਹਾ ਜੇ ਦੋਸ਼ ਲਗਾਏ ਜਾ ਰਹੇ ਨੇ ਤੇ ਇਹ ਵੀ ਦੋਸ਼ ਲਗਾਏ ਜਾ ਰਹੇ ਨੇ, ਪਰ ਕਥਿਤ ਦੋਸ਼ ਜਿਹੜੇ ਐਕਸ਼ਨ ਕਮੇਟੀ ਅਤੇ ਪਰਿਵਾਰ ਦੇ ਵੱਲੋਂ ਦਿੱਤੀ ਗਈ ਦਰਖਾਸਤ ਦੇ ਵਿੱਚ ਇੱਕ ਕਥਿਤ ਦੋਸ਼ ਲਗਾਏ ਗਏ ਸੀ ਹਲਕੇ ਦੇ ਵਿਧਾਇਕ ਅਤੇ ਉਹਨਾਂ ਦੇ ਪੀਏ ਤੇ, ਪਰ ਐਫ I R ਦੀ ਬਜਾਏ ਅੱਜ ਐਫ I R ਜਿਹੜੀ ਹੁਣ ਦਰਜ ਹੋਈ ਹੈ, ਇਸ ਐਫ I R ਨੇ ਚਰਚਾ ਦਾ ਬਾਜ਼ਾਰ ਜਸ਼ਨਪ੍ਰੀਤ ਬਾਵਾ ਦੇ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਜ਼ਰੂਰ ਲਿਆ ਕੇ ਖੜਾ ਕਰ ਦਿੱਤਾ ਹੈ। ਇੱਕ ਨਵਾਂ ਮੋੜ ਆਉਂਦਾ ਜ਼ਰੂਰ ਦਿਖਾਈ ਦਿੱਤਾ ਹੈ। ਚਰਚਾਵਾਂ ਹੁਣ ਚੱਲ ਰਹੀਆਂ ਹੋਣਗੀਆਂ, ਕਿਉਂਕਿ ਲਾਈਵ ਦੇ ਵਿੱਚ ਵੀ ਕਾਫੀ ਲੋਕ ਤੁਸੀਂ ਲਾਈਵ ਜੁੜੇ ਹੋਏ ਹੋ, ਤਾਂ ਹੀ ਕਿ ਅਸੀਂ ਸਾਢੇ ਨੌਂ ਵਜੇ ਪੂਰੀ ਜਾਣਕਾਰੀ ਤੁਹਾਡੇ ਨਾਲ ਲੈ ਕੇ ਆਵਾਂਗੇ, ਐਫ I R the copy ਨਾਲ ਲੈ ਕੇ ਆਵਾਂਗੇ। ਸਵੇਰ ਤੋਂ ਚਰਚਾ ਚੱਲ ਰਹੀ ਸੀ ਐਫ I R ਦੇ ਵਿੱਚ ਕੀ ਲਿਖਿਆ, ਐਫ I R ਹੋਈ ਹੈ ਜਾਂ ਨਹੀਂ ਹੋਈ। ਕਾਫੀ ਫੋਨ ਸਾਨੂੰ ਵੀ ਆ ਰਹੇ ਸੀ, ਕਾਫੀ ਉੱਚ ਪੁਲਿਸ ਅਧਿਕਾਰੀਆਂ ਤੱਕ ਪੱਤਰਕਾਰਾਂ ਨੇ ਸੰਪਰਕ ਕੀਤਾ, ਪਰ ਐਫ I R the copy ਮਿਲੀ ਜਾਂ ਨਹੀਂ ਮਿਲੀ, ਪਰ ਕਾਪੀ ਸਾਡੇ ਲਵੇ ਪਹੁੰਚੀ। ਇੱਕ ਘੰਟਾ ਲਗਭਗ ਪਹਿਲਾਂ ਇਸ ਕਾਪੀ ਨੂੰ GURUHARSAHAI LIVE ਤੱਕ ਪੁੱਜਦੀ ਹੋ ਗਈ ਸੀ ਤੇ ਉਸ ਕਾਪੀ ਦੇ ਵਿੱਚ ਜੋ ਕੁਝ ਲਿਖਿਆ ਸੀ ਉਹ ਤੁਹਾਡੇ ਨਾਲ ਅਸੀਂ ਨਸ਼ਰ ਕਰ ਦਿੱਤਾ। ਕੁਝ ਮਿੰਟਾਂ ਬਾਅਦ ਕਾਪੀ ਵੀ ਨਸ਼ਰ ਕਰ ਦਿਆਂਗੇ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਜਸ਼ਨ ਬਾਵਾ ਦੇ ਮਾਮਲੇ ਦੇ ਵਿੱਚ ਇਹ ਨਵੇਂ ਆਏ ਮੋੜ ਨੂੰ ਤੁਸੀਂ ਕਿਵੇਂ ਦੇਖਦੇ ਹੋ? ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।